ਬੇਨਤੀ ਕਰਨੀ ਚਾਹੁੰਦਾ ਕਿ ਵਿਧਾਨ ਸਭਾ ਹਲਕਾ ਖੇਮਕਰਨ ਦੇ ਸਮੂਹ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨਾਂ ਨੂੰ, ਵਰਕਰ ਸਾਹਿਬਾਨਾਂ ਨੂੰ ਬੇਨਤੀ ਹੈ ਜੀ ਕਿ 2 ਤਰੀਕ ਨੂੰ, ਆਉਣ ਵਾਲੀ 2 ਜਨਵਰੀ ਨੂੰ ਅਸੀਂ ਇੱਕ ਵਰਕਰ ਮੀਟਿੰਗ ਰੱਖ ਰਹੇ ਹਾਂ ਔਰ ਸਾਰੇ ਭਰਾਵਾਂ ਨੂੰ ਅਸੀਂ ਮੈਸੇਜਸ ਵੀ ਲਾਵਾਂਗੇ। ਸਾਡੀ ਸਾਰੀ ਇਹ ਟੀਮ, ਜ਼ੋਨ ਇੰਚਾਰਜ ਸਾਹਿਬਾਨ ਆਏ ਨੇ ਆ, ਸਾਰਿਆਂ ਨੂੰ ਪਰਸਨਲ ਅਤੇ ਨਿੱਜੀ ਤੌਰ ਤੇ ਵੀ ਆ ਜਿਹੜੇ ਆ ਉਹ ਮੈਸੇਜ ਲਾਉਣਗੇ। ਪਰ ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ ਕਿ 2 ਤਰੀਕ ਨੂੰ 2 ਵਜੇ ਦੁਪਹਿਰੇ ਵਲਟੋਹਾ ਭਵਨ ਵਿਖੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਰੱਖਾਂਗੇ ਔਰ ਉਸ ਮੀਟਿੰਗ ਦੇ ਵਿੱਚ ਅਨੇਕਾਂ ਹੀ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ, ਹਲਕੇ ਦੀ ਮੌਜੂਦਾ ਸਥਿਤੀ, ਰਾਜਨੀਤੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਿਉਂਤਬੰਦੀ ਕਰਨੀ ਹੈ, ਉਹ ਸਾਰੇ ਵਿਚਾਰਾਂ ਰਾਹੀਂ ਸਾਰੀ ਪਿਕਚਰ ਅਸੀਂ ਕਲੀਅਰ ਕਰਾਂਗੇ ਜੀ। ਪਰਮਾਤਮਾ ਕਿਰਪਾ ਕਰੇ। ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨਾਂ ਨੂੰ, ਵਰਕਰ ਸਾਹਿਬਾਨਾਂ ਨੂੰ, ਸਾਰੇ ਹੀ ਸਾਡੇ ਅਕਾਲੀ ਪਰਿਵਾਰ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ 2 ਜਨਵਰੀ ਨੂੰ ਵਲਟੋਹਾ ਭਵਨ ਵਿਖੇ ਤੁਸੀਂ ਸਾਰੇ ਪਹੁੰਚੋ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।